ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡੇ ਆਪਣੇ YouTube channel ਤੇ Facebook page ਤੇ। ਉਮੀਦ ਕਰਦਾ ਸਾਰੇ ਸੱਜਣ ਮਿੱਤਰ ਚੜ੍ਹਦੀ ਕਲਾ ਵਿੱਚ ਹੋਣਗੇ। ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਹਾਂ ਪਸ਼ੂ ਮੰਡੀ ਜਗਰਾਉਂ। ਤੁਹਾਨੂੰ ਪਤਾ ਹਰ ਮਹੀਨੇ 23 ਤਰੀਕ ਨੂੰ ਲੱਗਦੀ ਆ। ਅੱਜ 23 ਤਰੀਕ 7ਵਾਂ ਮਹੀਨਾ 2025 ਆ। ਤੁਹਾਨੂੰ ਬੱਸੀਆਂ ਦਿਖਾਵਾਂਗੇ। ਸਭ ਤੋਂ ਪਹਿਲਾਂ ਆਪਾਂ ਬੱਸੀਆਂ ਵਾਲੇ ਗਰਾਊਂਡ 'ਚ ਖੜੇ ਆਂਗੇ। ਕੱਲੀ ਕੱਲੀ ਦੀ ਡਿਟੇਲ, ਰੇਟ, ਸਾਰੀ ਜਾਣਕਾਰੀ ਲੈ ਕੇ ਦੇਵਾਂਗੇ। ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਜਿਹੜੇ ਵੀਰ ਆਪਣੇ ਚੈਨਲ ਤੋਂ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਜੇ ਕਿਸੇ ਵੀਰ ਨੇ ਘਰੋਂ ਵੀਡੀਓ ਕਰਵਾਉਣੀ ਹੋਵੇ ਪਸ਼ੂ ਦੀ ਆਪਣੀ ਖਰੀਦ ਵੇਚ ਦੀ, ਤਾਂ ਉਹ ਆਪਣਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਉਹ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਤੇ ਆ ਜਾਓ ਆਪਾਂ ਕਰੀਏ ਵੀਡੀਓ ਸਟਾਰਟ। ਦਿਖਾਈ ਦੋ ਨੇ ਇਹ ਆ ਬਾਈ, ਦੋ ਬੱਚੇ ਲੈ ਕੇ ਆਇਆ, ਬੱਚਾ ਲੈ ਕੇ ਆਇਆ ਛੋਟਾ। ਦੇਖੋ ਕਿੰਨਾ ਸੋਹਣਾ ਪਿਆਰਾ ਬੱਚਾ ਹੈਗਾ, ਵਪਾਰੀ ਆ ਛੋਟਾ, ਛੋਟੀ ਉਮਰ 'ਚ ਵਪਾਰੀ ਬਣ ਗਿਆ। ਤੇ ਪਤਾ ਕਿੰਨੀ ਉਮਰ ਹੈ ਇਹਨਾਂ ਦੀ?
3 ਮਹੀਨੇ ਦਾ ਹੋਊਗਾ, 5 ਕੁ ਮਹੀਨੇ ਦਾ।
ਆਹ 3 ਮਹੀਨਿਆਂ ਦੀ ਹੈਗੀ, ਆਹ 5 ਮਹੀਨਿਆਂ ਦੀ ਆ। ਰੇਟ ਕੀ ਰੱਖਿਆ ਇਹਨਾਂ ਦਾ?
ਰੇਟ 22,000 ਜੋੜੇ ਦਾ।
22,000 ਜੋੜੇ ਦਾ। ਮਾਨਤਾਨ ਹੋ ਜੂ ਹੋਰ?
ਮਾਨਤਾਨ ਕਿੰਨਾ ਕੁ ਹੋ ਜਾਊਗਾ ਜੀ?
ਮੌਕੇ ਤੇ ਹੋ ਜਾਊਗਾ ਜੀ।
ਮੌਕੇ ਤੇ ਕਿੰਨਾ ਕਰ ਦੇਗਾ?
ਹੁਣੇ ਹੀ ਦੱਸ ਦਿਓ ਮੌਕੇ ਦਾ।
15 ਦੀਆਂ, 18 ਦੀਆਂ, 20 ਦੀਆਂ, ਕਿੰਨੇ ਦੀਆਂ ਹੋ ਜਾਣਗੀਆਂ?
20 ਦੀਆਂ ਹੋ ਜੂਗੀਆਂ।
20 ਦੀਆਂ ਹੋ ਜਾਣਗੀਆਂ।
ਮਾਨਤਾਨ
ਹੋਰ ਹੋ ਜਾਊਗਾ ਮਾਨਤਾਨ?
ਨਹੀਂ।
ਬਸ 20 ਦੀਆਂ ਫਿਕਸ ਆ, ਜੱਸਨ ਹੋਈ ਆ। ਥਣ ਤੈਨੂੰ ਪੂਰੇ ਨੇ ਇਹਨਾਂ ਦੇ?
ਹਾਂਜੀ, ਲੈ ਲਓ।
ਚਾਰੇ ਥਣ ਨੇ, ਦਿਖਾ ਦਈਏ ਕਰਾਂ। ਲਓ ਜੀ, ਤੇ ਲਓ ਬਾਈ, ਛੋਟਾ ਜਿਹਾ ਵਪਾਰੀ ਆ, ਚਾਰੇ ਥਣ ਨੇ ਇਹਦੇ ਵੀ ਤੇ ਇਹਦੇ ਵੀ ਤੁਹਾਨੂੰ ਦਿਖਾ ਦਿੰਦੇ ਆ। ਤੇ ਲਓ ਜੀ, ਇਹਦੇ ਵੀ ਚਾਰੇ ਥਣ ਨੇ। ਛੋਟਾ ਜਿਹਾ ਵਪਾਰੀ ਬਣਿਆ ਮੁੰਡਾ। ਤੇ ਹੋਰ ਵੀ ਪਸ਼ੂ ਹੁੰਦੇ ਨੇ ਘਰੇ?
ਹਾਂਜੀ।
ਕੱਲਾ ਬੱਸੀਆਂ ਦਾ ਕੰਮ ਹੀ ਆ?
ਹਾਂਜੀ।
ਠੀਕ ਆ। ਤੇ ਹੋਰ ਕਿੰਨੇ ਕੁ ਘਰੇ ਹੁੰਦੇ ਨੇ ਬੱਸੀਆਂ ਆਪਣੇ?
ਹੁੰਦੀਆਂ ਜੀ ਪੰਜ ਕੁ।
ਪੰਜ ਛੇ? ਠੀਕ ਆ। ਹਰ ਇੱਕ ਨਸਲ ਹੁੰਦੀ ਆ ਕਿ ਇੱਕੋ ਨਸਲ ਦਾ ਰੱਖਦੇ ਹੋ?
ਹਰ ਇੱਕ।
ਹਰ ਇੱਕ ਨਸਲ ਜਿਹੜੀ ਮਰਜ਼ੀ ਲੈ ਲਈਏ, ਗਾਰੰਟੀ ਵਾਲਾ ਹੋਊਗਾ। ਠੀਕ ਆ। ਨਾਮ ਤੇ ਐਡਰੈਸ ਬੋਲ ਦਿਓ।
ਨਾਮ ਸਾਹਿਲ, ਐਡਰੈਸ ਸ਼ਾਹਕੋਟ।
ਉੱਚੀ ਬੋਲੋ ਥੋੜਾ ਜਿਹਾ।
ਸ਼ਾਹਕੋਟ।
ਸ਼ਾਹਕੋਟ।
ਹਾਂਜੀ।
ਤੇ ਨਾਮ?
ਨਾਮ ਸਾਹਿਲ।
ਠੀਕ ਆ। ਨੰਬਰ?
ਨੰਬਰ 7007939935।
ਦੁਬਾਰੇ ਫੇਰ ਬੋਲ ਦਿਓ।
7007939935।
ਠੀਕ ਆ। ਤੇ ਅੱਜ ਦੋ ਹੀ ਲੈ ਕੇ ਆਏ ਹੋ?
ਹਾਂਜੀ। ਨਹੀਂ, ਪੰਜ ਲੈ ਕੇ ਆਏ ਸੀ, ਤਿੰਨ ਹਾਂਜੀ।
ਤਿੰਨ ਸੇਲ ਹੋ ਗਈਆਂ? ਤੇ ਠੀਕ ਆ। ਤੇ ਅੱਜ ਮਾਹੌਲ ਕਿਵੇਂ ਆ ਮੀਂਹ ਕਰਕੇ?
ਠੀਕ ਠਾਕ ਹੀ।
ਮੰਦਾ ਗਾ ਹਨਾ? ਮਾਲ ਬਹੁਤ ਪਹੁੰਚਿਆ ਪਰ ਮੰਦਾ ਅੱਜ ਮੀਂਹ ਕਰਕੇ ਹਨਾ?
ਹਾਂਜੀ।
ਠੀਕ ਆ। ਤੇ ਲੈ ਬਾਈ, ਤਿੰਨ ਲੈ ਕੇ ਆਇਆ, ਪੰਜ ਲੈ ਕੇ ਆਇਆ ਸੀ ਬਾਈ, ਤੇ ਦੋ ਬਾਈ ਕਹਿੰਦਾ ਰਹਿ ਗਈਆਂ, ਤਿੰਨ ਸੇਲ ਹੋ ਗਈਆਂ। ਤੇ ਛੋਟਾ ਜਿਹਾ ਬੱਚਾ ਗਾ, ਵਪਾਰੀ ਬਣਿਆ ਦੇਖੋ। ਤੇ ਜਿਹਨੂੰ ਸ਼ੌਂਕ ਹੁੰਦਾ ਤਾਂ ਉਹ ਬੰਦੇ ਐਵੇਂ ਕੰਮ ਕਰਦੇ ਆ। ਤੇ ਬਾਈ ਬੱਸੀਆਂ ਦੋ ਰਹਿ ਗਈਆਂ ਬਾਈ ਦਾ। ਜੇ ਕਿਸੇ ਵੀਰ ਨੂੰ ਪਸੰਦ ਆਉਂਦੀ ਹੈ ਨਾ ਦੋਨਾਂ ਨਗਾਂ ਚੋਂ, ਬਾਈ ਨਾਲ ਸੰਪਰਕ ਕਰ ਲਿਓ। ਬਾਈ ਦਾ ਨੰਬਰ ਲੈ ਕੇ ਦੇਤਾ ਤੁਹਾਨੂੰ।
ਲੈ ਵੀ ਮਿੱਤਰੋ, ਤੁਹਾਨੂੰ ਇੱਕ ਨਾ ਜਗਰਾਵਾਂ ਮੰਡੀ ਤੇ ਜਰਸੀ ਵੱਛੀਆਂ ਦਿਖਾ ਰਹੇ ਆ। ਬਾਈ ਜਰਸੀ ਵੱਛੀਆਂ ਲਈ ਖੜਾਗਾ। ਬਾਈ ਨਾਲ ਕਰਦੇ ਆ ਗੱਲਬਾਤ, ਕਿੰਨੀ ਉਮਰ ਆ, ਕੀ ਰੇਟ ਮੰਗਦਾਗਾ। ਬਾਈ ਕਿੰਨੀ ਉਮਰ ਆ ਦੋਨਾਂ ਦੀ? ਹੈਂ ਬਾਈ, ਕਿੰਨੀ ਉਮਰ ਆ ਬਾਈ ਦੋਨਾਂ ਦੀ?
ਇਹਦੇ 4, ਇੱਕ ਦੀ 4 ਮਹੀਨੇ, ਇੱਕ ਦੀ 7 ਮਹੀਨੇ।
ਇਹਦੀ 7 ਮਹੀਨੇ ਆ, ਇਹਦੀ ਬਾਈ 7 ਮਹੀਨੇ ਆ, ਇਹਦੀ ਬਾਈ 4 ਮਹੀਨੇ ਆ।
ਹਾਂ ਜੀ, ਛੋਟੇ ਬੱਚੇ 4।
ਕੀ ਰੇਟ ਰੱਖਿਆ ਦੋਨਾਂ ਦਾ?
ਦੋਹਾਂ ਦਾ 30,000 ਮੰਗਦਾ ਜੀ ਜੋੜੇ ਦਾ।
ਦੋਨਾਂ 30,000 ਜੋੜੇ ਦਾ। ਮਾਨਤਾਨ ਹੋ ਜੂ
ਮਾਣ ਤਾਣ ਕਰਦਾ ਹੈ, ਖੁੱਲਾ
ਖੁੱਲਾ ਕੇ ਠੀਕ ਜਾਈ।
ਖੁੱਲਾ ਕਰਦਾ ਹੈ, ਖੁੱਲਾ ਕਰ ਦਾਂਗੇ।
ਲੈ ਬਾਈ 30,000 ਰੁਪਇਆ ਬਾਈ ਮੰਗਦਾ, ਇੱਕ 7 ਮਹੀਨਿਆਂ ਦੀ ਆ, ਇੱਕ 4 ਮਹੀਨਿਆਂ ਦੀ ਆ।
ਦੋਹਾਂ ਚੋਂ ਦੋ ਦੋ
ਤੇ ਨਾਮ ਤੇ ਐਡਰੈਸ ਬੋਲ ਦਿਓ ਬਾਈ।
ਨਾਮ ਵੀਰਪਾਲ ਸਿੰਘ, ਪਿੰਡ ਬੁਰਜ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਨਾਮ ਵੀਰਪਾਲ ਸਿੰਘ, ਪਿੰਡ ਬੁਰਜ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਸਿੰਘ ਬੁਰਜ, ਜ਼ਿਲ੍ਹਾ ਫਤਿਹਗੜ੍ਹ।
ਨੰਬਰ
ਨੰਬਰ 7528859790,
ਦੁਬਾਰੇ ਬੋਲੀ।
7528859790, 7528859790।
ਆ ਦੋ ਹੀ ਲੈ ਕੇ ਆਏ ਹੋ, ਬੱਚੇ ਹੋਰ ਵੀ ਆ?
ਆ ਬੱਚੇ ਖੜੇ ਨੇ ਛੋਟੇ, ਆ ਦਿਖਾ ਦੇ। ਆ ਇੱਕ ਸਨੋਮੈਨ ਦੀ ਬੱਚੀ ਆ, ਵਧੀਆ ਰਿਕਾਰਡ।
ਕਿਹੜੀ? ਆਹ ਬਾਈ। ਤੇ ਆਹ ਬਾਈ ਕਹਿੰਦਾ ਸਨੋਮੈਨ ਦੀ ਹੈਗੀ, ਤੁਸੀਂ ਦੇਖ ਸਕਦੇ ਹੋ, ਕੁਆਲਿਟੀ ਚੈੱਕ ਕਰ ਸਕਦੇ ਹੋ। ਤੇ ਆ ਜਾਓ ਫੇਸ ਕੁਆਲਿਟੀ ਦਿਖਾਈਏ, ਤੇ ਫੇਸ ਕੁਆਲਿਟੀ ਬਹੁਤ ਸੋਹਣੀ ਆ। ਬਾਕੀ ਤੁਸੀਂ ਨਿਗਾਹ ਮਾਰ ਲਓ, ਸਨੋਮੈਨ ਦੀ ਆ ਬਾਈ ਕਹਿੰਦਾ। ਬਾਕੀ ਇੱਧਰ ਲੈ ਕੇ ਆਇਆ, ਰਿਕਾਰਡ ਮਿਲ ਜੂ ਪੂਰਾ ਇਹਦਾ।
ਤਿੰਨ ਪੀੜ੍ਹੀਆਂ ਦਾ ਰਿਕਾਰਡ ਮਿਲ ਜੂ ਵੀਰੇ ਇਹਨਾਂ ਦਾ। ਪੀੜ੍ਹੀਆਂ ਦਾ ਚਾਹੇ DNA test ਕਰਵਾ ਲਵੇ।
ਬਾਈ ਕਹਿੰਦਾ DNA test ਕਰਾ ਲਿਓ ਆਹ ਵੱਛੀ ਦਾ, ਤੇ ਰਿਕਾਰਡ ਕਹਿੰਦਾ ਪੂਰਾ ਦੇ ਦਾਂਗੇ। ਕੀ ਰੇਟ ਰੱਖਿਆ ਇਹਦਾ?
ਇਹਦਾ 50,000 ਤੇ 45,000 ਦੀ ਦੇ ਦਾਂਗੇ ਜੀ।
45,000 ਦੀ ਦੇਣੀ ਆ। ਕਿੰਨੀ ਉਮਰ ਆ ਇਹਦੀ?
ਉਮਰ ਹਲੇ 13-14 ਕੁ ਮਹੀਨੇ ਦਾ ਬੱਚਾ, ਖੀਰਾ ਬੱਚਾ।
13-14 ਮਹੀਨਿਆਂ ਦਾ ਬੱਚਾ ਆਏ ਬਾਈ ਕਹਿੰਦਾ, ਖੀਰਾ ਹੀ ਆ ਦੰਦੋ ਵੀ। ਤੇ 50,000 ਡਿਮਾਂਡ ਆ ਗਈ, 45,000 ਰੁਪਇਆ ਬਾਈ ਕਹਿੰਦਾ ਦੇ ਦਾਂਗੇ। ਤੇ ਆਹ ਬਾਈ
ਇਹ ਬੱਚੇ ਨੇ ਹਲੇ ਜੀ 5-5, 6-6 ਮਹੀਨੇ ਦੇ, 7-7।
ਇਹ ਬਾਈ ਕੋਈ 5 ਮਹੀਨਿਆਂ ਦਾ, ਕੋਈ 6 ਮਹੀਨਿਆਂ ਦਾ, ਕੋਈ 7 ਮਹੀਨਿਆਂ ਦਾ। ਤੇ ਇਹਨਾਂ ਦਾ ਵੀ ਜੇ ਤੁਸੀਂ ਨੰਬਰ ਤੇ ਰੇਟ ਰੂਟ ਇਹਨਾਂ ਦਾ ਕੀ ਆ?
ਰੇਟ ਵੀਰੇ ਜੇ ਤਾਂ ਪੰਜੇ ਬੱਚੇ 6 ਲਊਗਾ ਕੋਈ, 6 ਦੇ ਦਾਂਗੇ 75,000 ਦੇ ਜੱਸ ਨੂੰ।
ਕਿਹੜੇ ਆਹ ਤੇ ਆਹ ਪੰਜ, ਆਹ 6 ਬੱਚੇ ਜਿਹੜੇ ਖੜੇ ਹਨਾ, ਕਿੰਨੇ ਦੇ?
ਆ 6 ਬੱਚੇ ਸਾਰੇ ਖੀਰੇ 75,000 ਦੇ ਦੇ ਦਾਂਗੇ।
75,000 ਦੇ। ਤੇ ਬਾਈ ਕਹਿੰਦਾ ਆਹ ਜਿੰਨੇ ਵੀ ਇੱਥੇ 6 ਬੱਚੇ ਖੜੇ ਆ ਨਾ, ਪਰਲੇ ਪਾਸੇ ਸਨੋਮੈਨ ਦੀ ਖੜੀ ਹੈਗੀ, ਤੇ ਆਹ 6 ਬੱਚੇ ਆ।
ਅਲੱਗ ਹੈ,
ਤੇ ਬਾਈ ਕਹਿੰਦਾ 75,000 ਦੇ 6 ਦੇ ਦਾਂਗੇ। ਬਾਕੀ ਬਾਈ ਦਾ ਨੰਬਰ ਲੈ ਕੇ ਦੇਤਾ ਸਾਨੂੰ, ਜੇ ਕੋਈ ਵੀ ਨਗ ਪਸੰਦ ਆਉਂਦਾ ਤੇ ਕਰ ਲਿਓ ਸੰਪਰਕ।
ਸਾਰੀਆਂ ਖੀਰੀਆਂ ਹੋਣਗੀਆਂ, ਚਾਰ ਚਾਰ ਥਣਾਂ ਦੀ ਆਪਣੀ ਗਾਰੰਟੀ ਹੋਊਗੀ ਵੀਰੇ।
4 ਥਣਾਂ ਦੀ ਗਾਰੰਟੀ ਹੋਊ ਪੂਰੀ।
ਹਾਂ ਜੀ, 6-6 ਥਣ ਹੋਣਗੇ।
ਬਾਈ 6 ਥਣ, 4-4 ਖੀਰੇ ਬੱਚੇ ਹੋਣਗੇ।
ਹਾਂ, 6-6 ਕਹਤਾ, ਸਾਰੇ ਖੀਰੇ ਖੀਰੇ ਬੱਚੇ ਹੋਣਗੇ।
ਬਾਈ ਕਹਿੰਦਾ 4 ਥਣਾਂ ਦੀ ਪੂਰੀ ਗਾਰੰਟੀ ਹੋਊਗੀ। ਉਹ ਸਨੋਮੈਨ ਦਾ ਥਣ ਦਿਖਾ ਦਈਏ।
ਉਹ ਦੋ ਲੋਤੇ ਆ ਪਿੱਛੇ, ਉਹ ਕਹਿੰਦੇ ਨਾਲ ਨਹੀਂ ਹੈਗੇ ਉਹ ਬੱਚੇ,
ਦੇਖੋ ਬਾਈ, ਆਹ ਇੱਧਰ ਚੈੱਕ ਕਰ ਸਕਦੇ ਹੋ, ਸਨੋਮੈਨ ਦੀ ਬੱਚੀ ਆ ਇਹ। ਥਣ ਤੋਂ ਉਹਦੇ ਚਾਰੇ ਨੇ, ਤੁਸੀਂ ਦੋ ਪਿੱਛੇ ਲੋਦੇ ਦੇਖ ਸਕਦੇ ਹੋ। ਤੇ ਬਾਕੀ ਹਾਂ ਉਹ ਲੋਦੇ ਉੱਪਰ ਚੜ ਜਾਂਦੇ ਆ, ਤੁਹਾਨੂੰ ਪਤਾ।
ਉਹ ਲੋਦਿਆਂ ਉੱਤੇ ਚੜ।
ਤੇ ਬਾਕੀ ਸਾਰਿਆਂ ਦੀ ਗਾਰੰਟੀ ਹੋਊ ਬਾਈ ਕਹਿੰਦਾ 4 ਥਣ ਪੂਰੇ ਹੋਣਗੇ ਤੇ 4-4 ਥਣਾਂ ਦੀ ਤੇ ਖੀਰਿਆਂ ਦੀ ਗਾਰੰਟੀ ਹੋਊਗੀ।
ਗਾਰੰਟੀ ਹੋਊਗੀ, ਖੀਰੀਆਂ ਦੀ ਗਾਰੰਟੀ ਹੋਊਗੀ ਤੇ ਚਾਰ ਚਾਰ ਥਣਾਂ ਦੀ ਹੋਊਗੀ।
ਜੇ ਕਿਸੇ ਵੀਰ ਨੂੰ ਪਸੰਦ ਆਉਂਦਾ ਇਹਨਾਂ ਸਾਰਿਆਂ ਚੋਂ ਨਗ ਕੋਈ, ਬਾਈ ਦਾ ਨੰਬਰ ਲੈ ਕੇ ਦੇਤਾ, ਬਾਈ ਨਾਲ ਸੰਪਰਕ ਕਰ ਲਿਓ।
ਤੇ ਕਿੱਧਰ ਆ ਬਾਈ ਲਈ ਖੜਾਗਾ। ਬਾਈ ਜੀ, ਕਿੰਨੀ ਉਮਰ ਹੈ ਇਹਦੀ?
ਇਹ ਹੈਗੀ 8 ਮਹੀਨਿਆਂ ਦੀ।
8 ਮਹੀਨਿਆਂ ਦੀ ਆ। ਤੇ ਕੀ ਰੇਟ ਰੱਖਿਆ ਇਹਦਾ?
ਇਹਦਾ 12,000 ਰੁਪਏ ਲਾਣਾ ਜੀ।
12,000 ਆ ਜੀ। ਦੇਣੀ ਕਿੰਨੇ ਦੀ ਆ?
ਬਸ ਜਾਇਜ਼ ਹੀ ਆ, ਕੋਈ 5-400 ਦਾ।
5-400 ਤੇ ਬਾਈ ਕਹਿੰਦਾ ਥੋੜੀ ਮਾਨਤਾਨ ਕਰਾਂਗੇ। ਤੇ ਬਾਕੀ ਤੁਹਾਨੂੰ ਥਣ ਦਿਖਾ ਦਿੰਦੇ ਆ ਇਹਦੇ। ਥਣ ਚਾਰ ਹੀ ਨੇ, ਤੁਸੀਂ ਦੇਖ ਸਕਦੇ ਹੋ, ਤੇ ਚਾਰੇ ਥਣ ਨੇ। ਤੇ ਬਾਈ ਕਹਿੰਦਾ 12,000 ਰੇਟ ਆ ਪੱਕਿਆ, ਬਸ ਮਾਨਤਾਨ ਹੀ ਹੋਊਗਾ। ਕਿੰਨੇ ਮਹੀਨਿਆਂ ਦੀ ਜੀ?
8 ਮਹੀਨੇ ਦੀ।
8 ਮਹੀਨਿਆਂ ਦੀ ਆ। ਤੇ ਪਿੰਡ ਕਿਹੜਾ ਜੀ ਆਪਣਾ?
ਆਪਣਾ ਸਰਾਏ ਨਾਗਾ ਜੀ।
ਸਰਾਏ ਨਗਰ।
ਹਾਂਜੀ।
ਠੀਕ ਹੈ ਜੀ, ਜ਼ਿਲ੍ਹਾ ਕਿਹੜਾ ਪੈ ਜਾਂਦਾ?
ਮੁਕਤਸਰ ਸਾਹਿਬ।
ਮੁਕਤਸਰ ਸਾਹਿਬ। ਨੰਬਰ ਬੋਲ ਦਿਓ ਆਪਣਾ।
ਮੇਰਾ 94176।
ਹਾਂਜੀ।
15581।
ਦੁਬਾਰੇ ਬੋਲਿਓ ਜੀ।
94176 ਜੀ, 15581।
ਠੀਕ ਆ ਜੀ। ਮਾਲ ਹੋਰ ਵੀ ਹੁੰਦਾਗਾ?
ਨਹੀਂ ਜੀ, ਹੋਰ ਨਹੀਂ, ਆਹੀ।
ਇੱਕ ਹੀ ਹੈ, ਘਰ ਦੇ ਹੀ ਆਪਣੇ?
ਹਾਂਜੀ।
ਵਪਾਰ ਦਾ ਕੰਮ ਨਹੀਂ ਕੋਈ?
ਨਹੀਂ ਜੀ।
ਠੀਕ ਆ। ਬਾਈ ਕਹਿੰਦਾ ਘਰ ਦੀ ਆ ਬੱਸੀ ਆ, ਤੁਸੀਂ ਦੇਖ ਸਕਦੇ ਹੋ। ਤੇ ਨੰਬਰ ਲੈ ਕੇ ਦੇਤਾ ਬਾਈ ਨਾਲ, ਤੇ ਜੇ ਕਿਸੇ ਨੂੰ ਪਸੰਦ ਆਉਂਦੀ ਆ ਬਾਈ ਦੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਲੈ ਵੀ ਕਿਸਾਨ ਵੀਰ, ਉਧਰ ਬਾਈ ਸਾਹੀਵਾਲ ਲਈ ਖੜਾਗਾ।
6 ਮਹੀਨੇ ਦੀ ਆ।
ਤੇ ਥਣਾ ਥਣਾ ਚੈੱਕ ਕਰਾ ਦਈਏ ਤੁਹਾਨੂੰ। ਤੇ ਥਣਾ ਥਣਾ ਤੁਸੀਂ ਚੈੱਕ ਕਰ ਲਓ, ਚਾਰੇ ਥਣ ਨੇਗੇ।
6 ਮਹੀਨਿਆਂ ਦੀ ਆ।
ਕਿੰਨੀ ਉਮਰ ਹੈ ਇਹਦੀ?
6 ਮਹੀਨੇ।
6 ਮਹੀਨਿਆਂ ਦੀ ਆ। ਤੇ ਕੰਮ ਸਾਹੀਵਾਲ ਦੀ ਕਰਦੇ ਆ ਕੱਲਾ?
ਸਾਹੀਵਾਲ ਦਾ, ਕ੍ਰੋਸ ਵੈੜ ਦਾ।
ਕ੍ਰਾਸ ਬੈਠਦਾ ਹੈ ਤੇ ਕੱਲਾ ਸਾਹੀਵਾਲ ਦਾ।
ਸਾਹੀਵਾਲ।
ਕੀ ਰੇਟ ਰੱਖਿਆ ਇਹਦਾ?
ਵੀਰੇ ਮੁੱਲ ਤਾਂ 25 ਕਰਦੇ ਆ, ਬਾਕੀ ਮਾਨਤਾਨ ਕਰ ਦਾਂਗੇ।
ਮਾਨਤਾ ਨਹੀਂ ਹੋਊ ਇਹ ਚੋਂ?
ਹਾਂ।
20 ਬੂ ਦੀ ਹੁੰਦੀ ਨਹੀਂ?
ਦੇ ਦਾਂਗੇ ਯਾਰ।
ਦੇ ਦੋਗੇ? ਠੀਕ ਆ। ਹੋਰ ਕਿੰਨੀਆਂ ਲੈ ਕੇ ਆਏ ਹੋ?
ਹੋਰ 6 ਵੱਛੀਆਂ ਨੇ।
6 ਵੱਛੀਆਂ ਨੇ। ਤੇ ਸਾਹੀਵਾਲ ਕਿੰਨੀਆਂ ਨੇ?
4।
ਸਾਹੀਵਾਲ 4 ਨੇ। ਕਿਹੜੀ ਕਿਹੜੀ? ਇੱਕ ਤਾਂ ਆਹ ਖੜੀ ਆ, ਇੱਕ ਆਹ ਖੜੀ ਆ,
ਇੱਕ ਆਹ ਖੜੀ। ਦੋ ਕਿੱਥੇ ਆ ਜੋੜੀ? ਉਹ ਖੜੀ ਆ।
ਤੇ ਦੋ ਉਧਰ ਖੜੀਆਂ ਨੇ। ਉਹਨਾਂ ਦੀ ਕਿੰਨੀ ਕਿੰਨੀ ਉਮਰ ਆ?
ਉਹ 3-3 ਮਹੀਨੇ ਦੀ ਜੀ।
ਆਹਾ
ਇਹ ਵੀ 6 ਦੀ ਆ, ਆ 4 ਦੀ ਆ।
ਆਹ 4 ਦੀ ਆ, ਉਹ 6 ਦੀ ਆ, ਉਹ 3-3 ਮਹੀਨਿਆਂ ਦੀਆਂ ਨੇ।
ਉਹ 3-3 ਦੀ ਦੁੱਧ ਪੀਂਦੀਆਂ ਨੇ।
ਠੀਕ ਆ।
ਹਾਂਜੀ।
ਉਹਨਾਂ ਦਾ ਕੀ ਰੇਟ ਰੱਖਿਆ?
ਉਹ ਵੀ ਦੇ ਦਾਂਗੇ ਵੀਰੇ, ਮਾਨਤਾ ਨਹੀਂ ਉਹਦੇ ਚ।
ਕਿੰਨੇ ਕਿੰਨੇ ਦਾ?
ਉਹ ਦੇ ਦਾਂਗੇ 3-3 ਹਜ਼ਾਰ ਦੀ।
3-3 ਹਜ਼ਾਰ ਦੀਆਂ ਹੋ ਜਾਣਗੀਆਂ 2500 ਦੀਆਂ ਹੈਂ?
ਕਰ ਦਾਂਗੇ, ਕਰ ਦਾਂਗੇ।
ਠੀਕ ਆ। ਤੇ ਨਾਮ ਤੇ ਐਡਰੈਸ ਬੋਲ ਦੇ।
ਮੇਰਾ ਨਾਮ ਮਨਮੋਹਨ ਸਿੰਘ, ਪਿੰਡ ਮੁੰਡੀਆਂ ਖੁਰਦ, ਦਸ਼ਮੇਸ਼ ਡੇਅਰੀ ਫਾਰਮ, ਲੁਧਿਆਣਾ।
ਠੀਕ ਆ, ਲੁਧਿਆਣਾ।
ਹਾਂਜੀ।
ਨੰਬਰ?
9803103223।
ਠੀਕ ਆ। ਇਹ ਕੋਈ ਰਿਕਾਰਡ ਵਾਲੀ ਹੈਗੀ ਇਹਦੇ ਵਿੱਚ ਕਿ
ਆਹ ਰਿਕਾਰਡ ਵਾਲੀ ਵੀਰੇ, ਪਲੂਣ ਦੇ ਮਾਸ ਦੇ 25 ਕਿਲੋ ਦੁੱਧ ਆ।
ਪਲੂਣ ਦੀ ਮਾਂ ਥੱਲੇ 25 ਕਿਲੋ ਸੀਗਾ।
ਪਹਿਲੇ ਦੀ ਵੱਛੀ ਹੈ ਪਲੂਣ।
ਪਹਿਲੇ ਪਲੂਣ ਦੀ ਆ ਇਹ।
ਹਾਂ।
ਠੀਕ ਆ। ਤੇ ਘਰੇ ਵੀ ਮਾਲ ਹੁੰਦਾ ਹੋਰ?
ਹਾਂਜੀ ਹਾਂ, ਤਾਜ਼ੀਆਂ ਗਊਆਂ ਮੱਝਾਂ।
ਪੂਰੀ ਗਾਰੰਟੀ ਕਰਕੇ
ਚੈੱਕ ਪਾ ਵੀਰੇ, ਕਿੱਲੇ ਦਾ ਚੋ ਕੇ ਲੈ ਜਾਣ।
ਮਿਲੂਗਾ ਸਾਹੀਵਾਲ ਤੇ ਕ੍ਰਾਸ ਦੋਨਾਂ ਦਾ ਕੰਮ ਕਰਦੇ ਹੋ?
ਹਾਂਜੀ। ਹਾਂਜੀ।
ਠੀਕ ਆ।
ਆਪਣੇ ਕੋਲ ਭੈਣੀ ਸਾਹਿਬ ਦੀ ਬਰੀਡ ਆ।
ਭੈਣੀ ਸਾਹਿਬ ਦੀ ਬਰੀਡ ਆ।
ਹਾਂਜੀ।
ਠੀਕ ਆ। ਲੈ ਵੀ ਬਾਈ ਕਹਿੰਦਾ ਭੈਣੀ ਸਾਹਿਬ ਦੀ ਬਰੀਡ ਆ ਤੇ ਸਾਹੀਵਾਲ ਤੇ ਕ੍ਰਾਸ ਦਾ ਕੰਮ ਕਰਦਾ ਬਾਈ। ਤੇ ਫੇਸ ਕੁਆਲਿਟੀ ਇਹਦੀ ਕਰ ਲਓ ਚੈੱਕ, ਤੇ ਬਾਡੀ ਬਣਤਰ ਕਰੋ, ਚਾਰੇ ਥਣ ਨੇ। ਤੇ ਜੇ ਕਿਸੇ ਪਸੰਦ ਆਉਂਦੀ ਆ ਜੇ ਕਿਸੇ ਵੀਰ ਨੂੰ, ਤੇ ਬਾਈ ਦਾ ਨੰਬਰ ਲੈ ਕੇ ਦੇਤਾ, ਬਾਈ ਨਾਲ ਕਰ ਲਓ ਸੰਪਰਕ। ਵਪਾਰ ਦਾ ਕੰਮ ਆ ਬਾਈ ਉਹਨਾਂ ਦਾ। ਤੇ ਕਾਹ ਲਈ ਖੜਾਗਾ ਤੇ ਉਧਰ 2 4 ਉਹ ਨੇ ਉਧਰ ਨੇ, ਉਹ ਛੋਟੇ ਬੱਚੇ ਆ। ਇਹਦੀ ਉਮਰ ਕਿੰਨੀ ਸੀ?
6 ਮਹੀਨੇ।
ਇਹ 6 ਮਹੀਨਿਆਂ ਦੀ ਆ।
DNA ਕਰਾ ਕੇ ਦੇਵਾਂਗੇ, ਰਿਕਾਰਡ ਦੀ ਵੱਛੀ ਆ।
ਠੀਕ ਆ। DNA ਕਰਾ ਕੇ ਦੇ ਦੇਗਾ?
ਹਾਂ, ਜਰਸੀ ਦਾ ਟੀਕਾ ਲਵਾਇਆ, ਸਾਹੀਵਾਲ ਦੀ ਨਿਕਲੀ ਆ। ਮਾਂ ਸਾਹੀਵਾਲ ਆ।
ਸਾਹੀਵਾਲ ਦੀ ਆ ਜਾਨੀ। ਠੀਕ ਆ। ਜਨ ਜਰਸੀ ਦਾ ਲਵਾਇਆ ਸੀਗਾ।
ਹਾਂਜੀ।
ਠੀਕ ਆ, ਲੈ ਬਾਈ ਕਰ ਲਿਓ ਤਸੱਲੀ ਤੇ ਨੰਬਰ ਤੁਹਾਨੂੰ ਲੈ ਕੇ ਦੇਤਾ। ਇੱਕ ਇੱਧਰ ਬਾਈ ਲਈ ਖੜਾ ਗਾ ਇਹ, ਤੁਸੀਂ ਥਣਾ ਥਣਾ ਦੀ ਕੁਆਲਿਟੀ ਕਰ ਲਓ ਚੈੱਕ। ਤੁਹਾਨੂੰ ਥਣ ਚੈੱਕ ਕਰਾ ਦਈਏ ਆਪਾਂ ਤੇ ਚਾਰੇ ਥਣ ਨੇ ਇਹਦੇ। ਬਾਈ ਕਿੰਨੀ ਉਮਰ ਹੈ ਇਹਦੀ?
ਪਾ ਦੂੰਗਾ ਮੈਂ, ਪਵਾ ਲੈਣਾ, ਮੇਰੇ ਕੋਲ ਪੰਜ ਆ ਮੈਂ।
ਕਿੰਨੀ ਉਮਰ ਆ?
ਮੈਨੂੰ 2000 ਪਾ ਦੇ।
ਹੈ ਬਾਈ? 1 ਸਾਲ ਦੀ ਆ ਗਈ, ਖੀਰੀ ਵੀ ਆ ਜੇ।
ਹਾਂ, ਖੀਰੀ ਦੰਦੋ ਜੀ।
ਠੀਕ ਆ, ਕੀ ਰੇਟ ਰੱਖਿਆ ਇਹਦਾ?
ਰੇਟ ਦਾ 20,000 ਆ ਜੀ।
20,000 ਆ, ਦੇਣੀ ਕਿੰਨੇ ਦੀ ਆ?
ਕਰ ਦਾਂਗੇ ਮਾਨਤਾਨ।
ਮਾਨਤਾਨ ਹੀ ਹੋਊਗਾ। ਇੱਕ ਹੀ ਲੈ ਕੇ ਆਏ ਹੋ?
ਨਾ ਜੀ।
ਇੱਕ ਇਹ ਹੈਗੀ।
ਛੇ ਵੱਛੀਆਂ ਜੀ।
ਛੇ ਵੱਛੀਆਂ ਨੇ?
ਦੋ ਆ ਖੜੀਆਂ।
ਦੋ ਆ ਖੜੀਆਂ ਨੇ। ਠੀਕ ਆ, ਲੈ ਬਾਈ ਛੇ ਵੱਛੀਆਂ ਲੈ ਕੇ ਆਇਆ ਬਾਈ ਤੇ ਆਹ ਖੜੀਆਂ ਨੇ ਬਾਕੀ। ਤੇ ਇਹਨਾਂ ਦੀ ਕਿੰਨੀ ਕਿੰਨੀ ਉਮਰ ਆ?
ਇਹ 7-7 ਮਹੀਨੇ ਦੇ।
7-7 ਮਹੀਨੇ ਦੀਆਂ। ਆਹ 7-7 ਮਹੀਨਿਆਂ ਦੀਆਂ ਨੇ। ਇਹਨਾਂ ਦੀ ਕਿੰਨੀ, ਉਹਦੀ ਕਿੰਨੀ ਆ?
ਸਾਲ ਦੀ।
ਉਹਦੀ ਸਾਲ ਦੀ, ਇਹਦੀ?
ਇਹਦੀ ਵੀ ਸਾਲ ਦੀ।
ਇਹਦੀ ਵੀ ਸਾਲ ਦੀ ਆ। ਤੇ ਕੀ ਰੇਟ ਇਹਨਾਂ ਦਾ?
ਰੇਟ 20-20 ਹਜ਼ਾਰ ਆ ਜੀ।
20-20 ਹਜ਼ਾਰ ਸਾਰੀਆਂ ਦਾ? ਮਾਨਤਾਨ ਹੋ ਜਾਊਗਾ।
15 15 ਜੀ।
ਕੋਈ 15, ਕੋਈ 20 ਦੀ, ਹਨਾ?
ਹਾਂਜੀ।
ਮਾਨਤਾਨ ਹੋ ਜਾਊਗਾ।
ਮਾਨਤਾਨ ਕਰ ਦਾਂਗੇ।
ਨਾਮ ਤੇ ਐਡਰੈਸ ਬੋਲਿਓ।
ਪਿੰਡ ਸਹਿਣਾ ਜੀ।
ਪਿੰਡ ਸਹਿਣਾ ਭਦੌੜ?
ਹਾਂਜੀ।
ਠੀਕ ਆ।
ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ। ਨੰਬਰ?
95695 ਜੀ। 53361 ਜੀ।
ਵਪਾਰ ਦਾ ਕੰਮ ਆਪਣਾ?
ਹਾਂਜੀ।
ਠੀਕ ਆ, ਘਰੇ ਵੀ ਮਾਲ ਹੁੰਦਾ?
ਹਾਂ, ਘਰੇ ਵੱਛੀਆਂ ਹੀ ਇਕੱਲਾ ਕੰਮ ਕਰਦਾ।
ਤਸੱਲੀ ਕਰਕੇ ਲਿਜਾ ਸਕਦਾ ਜੀ। ਗੱਭਣ ਵੀ ਆ ਜਾਂਦੇ, ਗੱਭਣ ਕਿ ਖੀਰੀਆਂ ਹੁੰਦੀਆਂ ਨੇ?
ਖੀਰੀਆਂ ਜੀ।
ਖੀਰੀਆਂ ਹੁੰਦੀਆਂ ਨੇ। ਲਓ ਬਾਈ, ਬਾਈ ਛੇ ਵੱਛੀਆਂ ਲੈ ਕੇ ਆਇਆ ਉਰੇ ਤੇ ਨੰਬਰ ਸਾਨੂੰ ਲੈ ਕੇ ਦਿੱਤਾ। ਬਾਈ ਕਹਿੰਦਾ ਜੇ ਕੋਈ ਪਸੰਦ ਆਉਂਦਾ ਨਗ, ਬਾਈ ਦਾ ਨੰਬਰ ਲੈ ਕੇ ਦਿੱਤਾ, ਬਾਈ ਨਾਲ ਸੰਪਰਕ ਕਰ ਲਿਓ। ਬਾਈ ਇੱਕ ਇੱਧਰ ਬਾਈ ਸਾਹੀਵਾਲ ਵੱਛੀ ਲਈ ਖੜਾ ਗਾ ਤੇ ਬਾਈ ਤੋਂ ਪੁੱਛਦੇ ਆਂ ਇਹਦੀ ਉਮਰ ਕਿੰਨੀ ਆ ਤੇ ਰੇਟ ਕੀ ਮੰਗਦਾ ਗਾ। ਤੇ ਬਾਈ ਜੀ ਕਿੰਨੀ ਉਮਰ ਹੈ ਇਹਦੀ?
ਇਹ ਉਮਰ ਹੈਗੀ ਜੀ 10 ਮਹੀਨੇ ਭਾਜੀ।
10 ਮਹੀਨੇ ਪੂਰੀ ਆ?
ਹਾਂਜੀ, 10 ਮਹੀਨੇ।
ਖੀਰੀ ਆ ਜੇ?
ਖੀਰੀ ਆ ਜੀ, ਖੀਰੀ।
ਰੇਟ ਕੀ ਰੱਖਿਆ ਇਹਦਾ?
ਰੇਟ ਇਹਦਾ ਭਾਜੀ ਮੁੱਲ ਮੱਲ ਕੁਛ ਨਹੀਂ ਰੱਖਿਆ, ਹਿਸਾਬ ਦਾ ਹੀ ਆ ਮੁੱਲ 15,000 ਰੁਪਈਆ।
15,000 ਰੁਪਏ। ਦੇਣੀ ਕਿੰਨੇ ਦੀ ਆ?
ਦੇ ਦਿਆਂਗੇ, ਮਾਨਤਾਨ ਕਰ ਦਿਆਂਗੇ ਤੁਹਾਡਾ।
ਮਾਨਤਾਨ ਵਧੀਆ ਕਰ ਦੋਗੇ।
ਹਾਂ, ਵਧੀਆ ਕਰ ਦਾਂਗੇ ਮਾਨਤਾਨ।
ਠੀਕ ਆ। ਉਹ ਨਾਰਮਲ ਸੀਮਨ ਦੀ ਆ?
ਹੈਂ?
ਨਾਰਮਲ ਸੀਮਨ ਦੀ ਆ ਵੀ ਟੀਕਾ ਨਾਰਮਲੀ ਲਵਾਇਆ ਸੀਗਾ?
ਹਾਂ, ਨਾਰਮਲ ਜਰਸੀ ਕ੍ਰੋਸ ਆ ਜੀ।
ਠੀਕ ਆ। ਜਰਸੀ ਦਾ ਕ੍ਰਾਸ ਆ।
ਹਾਂਜੀ, ਹਾਂਜੀ।
ਠੀਕ ਆ ਬਾਈ। ਤੇ ਪਤਾ ਕਿੰਨੇ ਕੁ ਇਹਦੀ ਮਾਂ ਥੱਲੇ ਕਿੰਨਾ ਦੁੱਧ ਸੀਗਾ?
ਇਹਦੀ ਮਾਂ ਥੱਲੇ ਸੀਗਾ ਜੀ 19 ਲੀਟਰ ਦੁੱਧ ਪਲੂਣ ਦਾ।
ਪਲੂਣ ਦਾ 19 ਲੀਟਰ ਸੀਗਾ। ਠੀਕ ਆ, ਚੰਗੇ ਰਿਕਾਰਡ ਦੀ ਆ।
ਚੰਗੇ ਰਿਕਾਰਡ ਦੀ ਵੱਛੀ, ਵਧੀਆ।
ਠੀਕ ਆ ਬਾਈ, ਥਣ ਥੁਣ ਚਾਰੇ ਨੇ ਪੂਰੇ?
ਹਾਂਜੀ, ਹਾਂਜੀ, ਚਾਰ ਹੀ ਆ।
ਲਓ ਬਾਈ, ਤੁਹਾਨੂੰ ਚਾਰਾਂ ਦੇ ਨਿਗਾਹ ਮਰਵਾ ਦਈਏ ਚਾਰੇ ਥਣਾਂ ਦੇ। ਤੇ ਥਣ ਥੁਣ ਵਿੱਥੀ ਬਹੁਤ ਵਧੀਆ ਬਣੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਤੇ ਹੋਰ ਵੀ ਲੈ ਕੇ ਆ ਬਾਈ ਕਿ ਇੱਕ ਹੀ ਆ?
ਆਪਣੇ ਕੋਲ ਵੱਛੀਆਂ ਸੀ ਚਾਰ ਪੰਜ ਜੀ।
ਤਿੰਨ ਆ, ਆ ਵੀ?
ਹਾਂ, ਤਿੰਨ ਇਹ ਖੜੀਆਂ ਵਾ, ਬਾਕੀ ਵੇਚ।
ਇਹਨਾਂ ਦੀ ਕਿੰਨੀ ਉਮਰ ਆ ਗਈ?
ਖੀਰੇ ਬੱਚੇ ਆ।
ਖੀਰੇ ਆ ਇਹ?
ਛੋਟੇ ਆ ਜੀ ਹਲੇ।
ਠੀਕ ਆ। ਇਹਦਾ ਰੇਟ ਕੀ ਰੱਖਿਆ ਜੀ?
ਇਹਨਾਂ ਦਾ ਤਿੰਨਾਂ ਦਾ
ਇਹਨਾਂ ਰੇਟ? ਹਾਂ,
35,000।
ਤਿੰਨਾਂ ਦਾ 35,000।
ਹਾਂਜੀ।
ਮਾਨਤਨ ਹੋ ਜੂ ਹੋਰ?
ਹੋ ਜੂ ਮਾਨਤਾ।
ਬਾਹਲਾ ਨਹੀਂ ਹੈਗਾ?
ਮਾਨ ਹੀ ਆ।
ਨਹੀਂ, ਉਹ ਤਾਂ 35,000 ਬਾਹਲਾ ਨਹੀਂ ਹੈਗਾ।
ਘੱਟ ਕਰ ਲਿਓ ਜੀ।
ਹੋ ਜੂ ਘੱਟ?
ਘੱਟ ਹੋ ਜੂ।
ਨੰਬਰ ਉਹੀ ਕਾ ਹੋਰ ਤੁਹਾਡਾ?
ਨੰਬਰ ਹੋ ਰਿਹਾ।
ਹੋਰ ਆ, ਬੋਲਿਓ ਨੰਬਰ।
8283865733।
ਨਾਮ ਕੀ ਆਪਣਾ?
ਬਿੱਲੂ।
ਤੇ ਪਿੰਡ?
ਆਦਰਾਮਾਨ।
ਠੀਕ ਆ। ਇਹ ਤਿੰਨੇ ਲੈ ਕੇ ਆਏ ਹੋ?
ਹੋਰ ਲਿਆਂਦੀਆਂ ਸੀ, ਵੇਚ ਗਈਆਂ ਤਿੰਨ।
ਵੇਚਤੇ ਨੇ, ਵਪਾਰ ਦਾ ਕੰਮ ਆ?
ਹਾਂਜੀ ਹਾਂਜੀ।
ਠੀਕ ਆ। ਥਾਂ ਤੁਹਾਨੂੰ ਚਾਰੇ ਪੂਰੇ ਨੇ ਇਹਨਾਂ ਦੇ?
ਪੂਰੇ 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 ਖੀਰੇ ਬੱਚੇ ਆ, ਦੁੱਧ ਦੀਆਂ ਦੰਦੀਆਂ।
ਠੀਕ ਆ। ਤੇ ਲਓ ਬਾਈ, ਤਿੰਨ ਬੱਚੇ ਆ ਖੜੇ ਆ, ਇੱਕ ਇੱਧਰ ਸਾਹੀਵਾਲ ਖੜੀ ਆ। ਆਹ ਬਾਈ ਦਾ ਵੀ ਨੰਬਰ ਲੈ ਕੇ ਦੇਤਾ ਤੇ ਆਹ ਬਾਈ ਦਾ ਵੀ ਨੰਬਰ ਲੈ ਕੇ ਦੇਤਾ। ਜੇ ਕੋਈ ਨਹੀਂ ਪਸੰਦ ਆਉਂਦਾ ਨਗ ਇਹਨਾਂ ਚੋਂ, ਤਿੰਨਾਂ ਚੋਂ ਜਾਂ ਇੱਧਰ ਸਾਹੀਵਾਲ ਚੋਂ, ਤੇ ਬਾਈ ਨਾਲ ਸੰਪਰਕ ਕਰ ਲਿਓ।
ਖਿੱਚ ਤੂੰ ਕਰ ਇਹਦੀ ਯਾਰ ਇੱਕ ਮੜ ਜੇ।
ਬੱਚਿਆਂ ਨੂੰ ਦਿਖਾ ਦਈਏ ਪਿੱਛੇ।
ਕਰੋਗੇ ਸੌਦਾ ਬਾਈ? ਲਾਈਵ ਸੌਦਾ ਕਰੋਗੇ? ਕਰੋ ਫਿਰ।
ਸੌਦਾ ਕਰੋ।
ਕਰੋ ਫਿਰ ਲਾਈਵ ਸੌਦਾ।
ਚਲੋ ਬਾਈ, ਚਲੋ ਜੀ, 1 2 3 ਕਰ।
ਕਿੰਨਾ ਲਾਤਾ ਬਾਈ?
10,000 ਲਾਤਾ ਜੀ।
ਕਿਹੜੀ ਤੇ?
ਉਹ ਡੱਬੀ ਤੇ ਲਾ।
ਡੱਬੀ ਤੇ?
ਹਾਂਜੀ।
ਬਾਈ ਕਿੰਨੇ ਮੰਗਦਾ?
ਆਪਾਂ 25,000 ਰੁਪਇਆ ਮੰਗਦੇ।
ਛੋਟ ਕਿੰਨੀ?
25,000 ਮੰਗਦਾ, 10,000 ਘੱਟ ਆ ਜੇ।
ਘੱਟ ਹੀ ਆ ਜੀ।
ਬਾਈ ਕਿੰਨੇ ਲਾਵੇਂਗਾ ਹੋਰ?
ਹੋਰ ਕੀ ਪਾਉਂਗਾ ਬਾਈ?
ਹੋਰ 5 2000।
2000 ਹੋਰ ਪਾਊ। 12 ਦੀ?
ਨਹੀਂ ਜੀ।
ਹੋਰ ਕਿੰਨੇ ਦੀ?
ਕਿੰਨੇ ਦੀ ਫਿਰ?
ਲਾਸਟ ਕਿੰਨੇ ਦੇਵੇਂਗਾ?
20 ਦੀ।
20 ਦੀ ਦਊਗਾ।
ਫੜਨੀ 15 ਦੀ ਫੜ ਲਓ ਜਾ।
ਚੱਕ ਬਾਈ ਕਹਿੰਦਾ 15 ਦੀ ਫੜ ਲਓ। ਆਹ ਡੱਬੀ ਵੱਛੀ ਆ।
ਫੜ ਲਾ ਤੂੰ ਭਲਵਾਨਾ।
ਇਹਦੀ ਕਿੰਨੀ ਉਮਰ ਆ ਗਈ?
ਖੀਰੀ ਆ ਜੀ, ਖੀਰੀ।
ਖੀਰੀ ਆ। ਉਮਰ ਕਿੰਨੀ ਆ ਇਹਦੀ?
ਇਹ ਹੋਊਗੀ 8 ਮਹੀਨੇ ਦੀ।
ਹੈ, 8 ਮਹੀਨਿਆਂ ਦੀ?
ਹਾਂਜੀ।
ਠੀਕ ਆ। ਕਿੰਨਾ ਮੰਗਦਾ ਸੀ ਇਹਦਾ?
ਇਹਦਾ 25,000 ਰੁਪਇਆ।
25,000 ਬਾਈ ਮੰਗਦਾ ਜੀ। ਬਾਈ ਕਿੰਨਾ ਲਾਤਾ ਤੁਸੀਂ?
12 ਲੱਖ।
12,000 ਰੁਪਏ ਲਾਤਾ ਬਾਈ ਨੇ, ਦਿੱਤੀ ਨਹੀਂ। ਕਿੰਨੇ ਦੇਣੀ ਆ ਲਾਸਟ?
ਲਾਸਟ 20 ਦੀ ਕਹਤਾ ਜੀ।
20 ਦੀ ਦੇਣੀ ਆ ਗਈ, 25 ਮੰਗਦੇ ਹੋ। ਠੀਕ ਆ। ਤੇ ਜਿਹੜੀ ਉਹ ਪਿੱਛੇ ਖੜੀ ਆ ਕ੍ਰਾਸ?
ਉਹ 18,000 ਰੁਪਇਆ।
ਇਹ 18,000। ਇਹਦੀ ਉਮਰ ਕਿੰਨੀ ਆ?
ਉਹ 5-6 ਮਹੀਨੇ ਦੇ ਬੱਚੀ ਖੀਰੀ।
5-6 ਮਹੀਨਿਆਂ ਦੀ ਆ ਜੀ।
ਹਾਂਜੀ।
ਇਹ ਕਿੰਨੇ ਦੀ ਹੋ ਜੂਗੀ?
ਹਾਂ, ਉਹ 18,000 ਦੀ।
18 ਤਾਂ ਮੰਗਿਆ, 18 ਦੀ ਹੋ ਜੂਗੀ।
ਯਾਰ ਕੋਈ ਛੋਟਾ ਕਰ।
ਛੋਟ ਨਹੀਂ ਕਰਨੀ
ਇਹਦੇ ਕਰਕੇ ਜਾਓ ਤਾਂ 25 ਮੰਗਦੇ
ਚੱਲਣ ਦੇ। ਹੈਂ?
ਚੱਲਣ ਦੇ ਜਾ।
ਤੇ ਜੇ ਰਲਦੀ ਆ ਗੱਲ, ਰਲਦੀ ਆ ਗੱਲ ਬਣਾ ਲਓ।
ਲੱਗ ਗਏ।
ਤੇ ਤੇ ਉਹ ਜਿਹੜੀ ਪਰਲੇ ਪਾਸੇ ਖੜੀ ਆ?
ਹਾਂਜੀ ਹਾਂਜੀ। ਉਹ ਦੇ ਦੇਵਾਂਗੇ 15,000 ਦੀ।
ਇਹ 15,000 ਦੀ?
ਹਾਂਜੀ।
ਠੀਕ ਆ, ਲਿਆਈ ਇੱਧਰ ਨੂੰ। ਤੇ ਆ ਬਾਈ ਜਰਸੀ ਲੈ ਕੇ ਆਏ ਕਿ 15,000 ਦੀ। ਇਹਦੀ ਉਮਰ ਕਿੰਨੀ ਆ?
ਇਹਦੀ 5-6 ਮਹੀਨੇ ਦੀ ਆ।
ਇਹਦੀ ਵੀ 5-6 ਮਹੀਨੇ ਆ। ਥਾਂ ਤੁਹਾਨੂੰ ਪੂਰੇ ਨੇ ਚਾਰੇ?
ਚਾਰੇ ਚਾਰੇ ਜੀ।
ਠੀਕ ਆ, ਦਿਖਾ ਦਈਏ ਕਰਾਂ।
ਦਿਖਾਓ ਜੀ, ਦਿਖਾਓ।
ਤੇ ਲਓ ਵੀ ਫੇਸ ਕੁਆਲਿਟੀ ਕਰ ਲਓ ਚੈੱਕ।
ਮੜ ਜਾ, ਕੇਸ ਬਰਾਤੀ ਕਰੋ ਇਹਨਾਂ ਦੀ।
ਤੇ ਇੱਧਰ ਦੇਖ ਲਓ ਥਾਂ ਤੋਂ, ਤੇ ਥਾਂ ਤੋਂ ਬਾਈ ਬਹੁਤ ਵਧੀਆ ਨਿਕਲੇ ਹੋਏ ਨੇ। ਤੇ ਇਹਦੇ ਵੀ ਦੇਖ ਲਓ ਜਰਾ, ਇਹਨੂੰ ਵੀ ਕਰੀ ਇੱਧਰ ਨੂੰ।
ਲਓ ਜੀ, ਇਹਦੇ ਵੀ ਥਣ ਥਣ ਪੂਰੇ ਪਏ ਐਨ ਵਧੀਆ ਨਿਕਲੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਹੋਊ ਸੌਦਾ ਕਿ ਨਹੀਂ ਹੋਣਾ?
ਸੌਦਾ ਦੇਖੋ ਜੀ।
ਹੈਂ?
ਮੰਡੀ ਆਏ।
ਕਿਹੜਾ ਪਿੰਡ ਆ?
ਪਿੰਡ ਭਰੋਲੀ।
ਕਿਹੜਾ?
ਭਰੋਲੀ।
ਭਰੋਲੀ। ਨਾਮ ਕੀ ਆਪਣਾ?
ਹੈਪੀ ਜੀ।
ਹੈਪੀ। ਨੰਬਰ ਬੋਲ ਦੀ।
8474 15925।
ਦੁਬਾਰੇ ਫੇਰ ਬੋਲ ਦੀ।
8474 15925।
ਵਪਾਰ ਦਾ ਕੰਮ ਆਪਣਾ?
ਹਾਂਜੀ, ਵਪਾਰ ਦਾ, ਵੱਛੀਆਂ ਦਾ ਜੀ।
ਸਾਰੀਆਂ ਹੀ ਆ ਜਾਂਦੀਆਂ ਨੇ, ਆਪਾਂ ਇੱਕੋ ਹੀ ਨਸਲ ਦਾ ਰੱਖਦੇ ਆ?
ਸਾਰੀਆਂ ਨਸਲਾਂ ਆ ਗਈਆਂ।
ਮਿਕਸ ਨੇ, ਚਾਹੇ ਜਰਸੀ ਲੈ ਲਾ, ਚਾਹੇ ਗਰੈਂਡੋ, ਚਾਹੇ ਕ੍ਰਾਸ, HF, ਹਨਾ?
ਸਾਰੀਆਂ ਤਰ੍ਹਾਂ ਦੀਆਂ ਹਾਂਜੀ, ਸਾਡਾ ਵੱਛੀ ਦਾ ਹੀ ਵਪਾਰ ਹੈ ਜੀ।
ਠੀਕ ਆ।
ਪਹਿਲਾਂ ਮੱਝਾਂ ਗਾਈਆਂ ਦਾ ਸੀ, ਵੱਛੀ ਦਾ ਹੀ ਕਰਤਾ ਜੀ।
ਹੁਣ ਵੱਛੀਆਂ ਦਾ ਕਰਤਾ।
ਕਹਿ ਕਹਿ ਗੱਲ
ਠੀਕ ਆ। ਤੇ ਹੁਣ
ਮੱਝ 2 ਲੱਖ ਦਾ ਵਾ, 2 ਲੱਖ ਆ ਲੱਖ ਦਾ ਗੱਡੀ ਭਰ ਲਿਓ ਜੀ।
ਕਿੰਨੀਆਂ ਕੁ ਹੁੰਦੀਆਂ ਨੇ ਘਰੇ ਵੱਛੀਆਂ?
ਵੱਛੀ ਸਾਡੇ ਕੋਲ ਹੋ ਜਾਂਦੇ 25 30।
25 30 ਘਰੇ ਹੁੰਦੀਆਂ ਨੇ?
ਹਾਂਜੀ।
ਠੀਕ ਆ, ਪੂਰੀ ਤਸੱਲੀ ਵਾਲੀਆਂ ਹੁੰਦੀਆਂ ਨੇ?
ਹਾਂਜੀ ਹਾਂਜੀ।
ਠੀਕ ਆ, ਕੱਲੀਆਂ ਸਪੈਸ਼ਲ ਵੱਛੀਆਂ ਦਾ ਕੰਮ ਆ?
ਸਪੈਸ਼ਲ ਵੱਛੀਆਂ ਦਾ ਹੀ ਆ।
ਠੀਕ ਆ। ਤੇ ਲਓ ਵੀ ਬਾਈ ਦਾ ਸਪੈਸ਼ਲ ਵੱਛੀਆਂ ਦਾ ਕੰਮ ਆ, ਜਿਹੜੀ ਮਰਜ਼ੀ ਲੈ ਲਿਓ, ਚਾਹੇ ਜਰਸੀ, ਚਾਹੇ ਸਾਹੀਵਾਲ ਕ੍ਰਾਸ, ਗਰਲੈਂਡੋ, HF, ਜਿਹੜੀ ਮਰਜ਼ੀ ਲੈ ਲਿਓ। ਬਾਈ ਕਹਿੰਦਾ ਸਾਰੀਆਂ ਨਸਲ ਦੀ ਬਾਈ ਕੋਲ ਵੱਛੀਆਂ ਘਰੇ ਹੁੰਦੀਆਂ ਨੇ। ਬਾਈ ਦਾ ਨੰਬਰ ਲੈ ਕੇ ਦੇਤਾ, ਬਾਈ ਨਾਲ ਕਰ ਲਿਓ ਸੰਪਰਕ। ਵੀ ਇੱਧਰ ਵੀ ਬਾਈ ਵੱਛੀਆਂ ਲਈ ਖੜਾ, ਇੱਕ ਡੱਬੀ ਲਈ ਖੜਾ ਤੇ ਦੋ ਕ੍ਰਾਸ ਨੇ, ਉਹ ਵੀ ਡੱਬੀਆਂ 'ਚ ਹੀ ਨੇ। ਤੇ ਬਾਕੀ ਬਾਈ ਤੋਂ ਨੰਬਰ ਨੰਬਰ ਪੁੱਛਦੇ ਆ ਤੇ ਤੁਹਾਨੂੰ ਉਮਰ ਅਮਰ ਪੁੱਛ ਕੇ ਦਿੰਦੇ ਆ। ਤਾਂ ਥਣ ਥੁਣ ਕਰ ਲਓ ਚੈੱਕ ਇਹਦੇ, ਤੇ ਥਣ ਥੁਣ ਚਾਰੇ ਥਣ ਨੇ, ਤੁਸੀਂ ਦੇਖ ਸਕਦੇ ਹੋ। ਬਾਈ, ਇਹਦੀ ਕਿੰਨੀ ਉਮਰ ਆ?
ਇਹ ਵੀਰ ਜੀ 1.75 ਸਾਲ।
1.75 ਸਾਲ ਦੀ ਆ। ਕੀ ਰੇਟ ਰੱਖਿਆ ਇਹਦਾ?
ਇਹਦਾ ਰੇਟ ਵੀਰ ਜੀ 20,000 ਕਰ ਦਿੰਦੇ।
20,000 ਰੁਪਿਆ। ਦੇਣੀ ਕਿੰਨੇ ਦੀ ਆ?
ਇਹਦਾ ਵੀਰ ਜੀ 17 18 ਦੀ।
ਹੈ?
17 18 ਦੇ।
17 18 ਦੀ। ਠੀਕ ਆ, ਹੋ ਜੂ ਹੋਰ ਮਾਣ ਤਾਣ ਹੋ ਜੂ?
ਹੋ ਜੂ, ਕੋਈ ਨਹੀਂ ਮੰਨਦਾ।
ਠੀਕ ਆ। ਜਿਹੜੀਆਂ ਹੋਰ ਵੀ ਨੇ?
ਹਾਂਜੀ, ਆ ਵੇਖੋ।
ਦੋ ਆ ਨੇ?
ਹਾਂਜੀ, ਇੱਕ ਨੇ।
ਤਿੰਨ ਨੇ ਇਹ।
ਹਾਂਜੀ।
ਇਹ ਕਿੰਨੇ ਮਹੀਨਿਆਂ ਦੀ ਆ?
7 ਮਹੀਨਿਆਂ ਦੀ।
ਇਹ 7 ਮਹੀਨਿਆਂ ਦੀ ਆ। ਇਹਦਾ ਰੇਟ?
28,000 ਜੀ।
28,000। ਤੇ ਉਹ ਪਰਲੀ?
ਦੋਂਦੀ ਵੀਰ ਜੀ।
ਇਹ ਜੋੜਾ 20,000 ਦਾ?
ਜੋੜੇ
ਇਹ ਹੈਗੀਆਂ ਦੰਦੀ ਕਿ ਖੀਰੀਆਂ ਨੇ?
ਹਾਂ, ਇੱਕ ਦੋਂਦੀ, ਇੱਕ ਖੀਰੀ।
ਇੱਕ ਦੋਂਦੀ ਆ, ਇੱਕ ਖੀਰੀ ਆ। ਇਹ ਵੀ ਖੀਰੀ ਆ ਬਾਈ ਜੀ? ਠੀਕ ਆ। ਇਹ ਦੋਨੇ ਖੀਰੀਆਂ ਨੇ, ਆਹ ਦੋਂਦੀ ਆ ਦੇ। ਥਣ ਥੁਣ ਚਾਰੇ ਪੂਰੇ ਨੇ? ਕੀ ਰੇਟ ਰੱਖਿਆ?
ਇਹਨਾਂ ਦਾ 20,000 ਜੋੜੇ।
20,000 ਜੋੜਾ ਦੇਣਾ। ਮਾਣ ਤਾਣ ਹੋ ਜੂ ਹੋਰ?
ਕਰ ਦਾਂਗੇ ਭਾਜੀ।
ਹੋ ਜੂਗਾ। ਤੇ ਆਪਣਾ ਇੱਕੋ ਹੀ ਆ, ਇੱਕੋ ਹੀ ਮਾਲ ਆ? ਨੰਬਰ ਬੋਲ ਦਿਓ, ਐਡਰੈਸ ਬੋਲ ਦਿਓ।
98768 41941।
ਹਾਂਜੀ। ਪਿੰਡ ਕਿਹੜਾ ਆਪਣਾ?
98768 41941।
ਪਿੰਡ ਕਿਹੜਾ ਜੀ?
ਪਿੰਡ ਰਸੂਲਪੁਰ।
ਨਾਮ ਜੀ?
ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ, ਨਾਮ ਗੁਰਵਿੰਦਰ ਸਿੰਘ।
ਠੀਕ ਆ, ਵਪਾਰ ਦਾ ਕੰਮ ਆ ਬਾਈ ਆਪਣਾ?
ਹਾਂਜੀ। ਹਾਂਜੀ, ਗੋਲਡੀ ਨਾਮ ਜੀ ਲਿਖਾ ਕਰਕੇ।
ਠੀਕ ਆ। ਤੇ ਕਿਹੜਾ ਕਿਹੜਾ ਆਪਣੇ ਘਰੇ ਮਾਲ ਮਿਲ ਜਾਂਦਾਗਾ?
ਮਾਲ ਵੀਰ ਜੀ ਗੱਭਣਾਂ ਵੀ ਹੈਗੀਆਂ, ਸੂਈਆਂ ਵੀ ਹੈਗੀਆਂ।
ਗੱਭਣ ਵੀ ਮਿਲ ਜਾਂਦੀਆਂ ਨੇ?
ਹਾਂਜੀ, ਗੱਭਣ ਵੱਛੀਆਂ ਵੀ, ਸੂਈਆਂ, ਮਹੀਆਂ ਦਾ ਮਿਲ ਜਾਂਦੀ ਹੈ।
ਮਹੀਆਂ ਵੀ ਰੱਖਦੇ ਹੋ?
ਹਾਂਜੀ।
ਯਾਨੀ ਵੱਛੀਆਂ ਦਾ ਵੀ ਕੰਮ ਆ, ਮਹੀਆਂ ਮੁਈਆਂ ਦਾ ਵੀ, ਗਾਵਾਂ ਵੀ ਆ ਜਾਂਦੀਆਂ ਨੇ।
ਤਸੱਲੀ ਵਾਲਾ ਹੁੰਦਾ ਬਾਈ ਪਰ ਇੱਕ ਪਸ਼ੂ?
ਹਾਂਜੀ ਹਾਂਜੀ ਵੀਰ ਜੀ, ਤਸੱਲੀ ਕਰਾ ਕੇ ਦਈਦਾ ਵੀਰ ਜੀ ਘਰੇ,
ਚਾਹੇ ਦੋ ਡੰਗ ਚਾਰ ਡੰਗ ਜੇ ਪਸ਼ੂ ਦੁੱਧ ਵਾਲਾ ਹਨਾ, ਜਿਵੇਂ ਮਰਜ਼ੀ ਤਸੱਲੀ ਕਰਕੇ ਠੀਕ ਆ ਬਾਈ, ਧੰਨਵਾਦ।
ਵੀਰ ਜੀ ਘਰ ਵਾਲੇ।
ਲਓ ਬਾਈ, ਆ ਤਿੰਨ ਚਾਰ ਬਾਈ ਨਗ ਲੈ ਕੇ ਆਇਆ ਤੇ ਬਾਈ ਨੂੰ ਜੇ ਕੋਈ ਨਗ ਪਸੰਦ ਆਉਂਦਾ ਬਾਈ ਦਾ ਨੰਬਰ ਲੈ ਕੇ ਦਿੱਤਾ, ਬਾਈ ਨਾਲ ਸੰਪਰਕ ਕਰ ਲਿਓ। ਤੇ ਇੱਕ ਆ ਗਈ ਤੇ ਦੋ ਤਿੰਨ ਉੱਧਰ ਖੜੀਆਂ ਨੇ। ਕਿਹੜੀ ਬਾਈ?
ਇੱਧਰ ਆਉਣਾ ਜੀ।